ਭਾਜੀ, ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ ਲੱਖ ਵਾਲੀ। ਹਾਂਜੀ ਭਾਜੀ, ਤੁਹਾਨੂੰ 30,000 ਰੁਪਈਆ ਚਾਹੀਦਾ ਕਿ ਜਾਨ ਚਾਹੀਦੀ ਹੈ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਹਰ ਹਾਲਤ ਕਮੇਟੀ ਚੁੱਕ ਲੈਣੀ ਆ, ਭਾਵੇਂ ਮੈਨੂੰ 70,000 ਰੁਪਈਏ ਦਾ ਘਾਟਾ ਨਾ ਪੈ ਜੇ।
ਬਹੁਤ ਚੱਕਰਾਂ 'ਚ ਪਾਉਣਾ ਇਹਨੇ ਅੱਜ। ਬਸ ਦੇਖੀ ਜਾਇਓ।
ਹਾਂਜੀ। ਜੇ ਮੈਂ ਜ਼ਬਾਨ ਦੇਤੀ ਆ ਨਾ ਭਾਜੀ, ਮੇਰੀ ਜ਼ਬਾਨ ਪੱਥਰ ਤੇ ਲਕੀਰ ਆ। ਆਹੋ, ਜੋ ਕਹਿਤਾ ਕਹਿਤਾ। ਮੁੱਕਦੀ ਗੱਲ ਇਹ ਆ ਕਿ ਅੱਜ ਮੈਂ ਕਮੇਟੀ ਚੁੱਕ ਲੈਣੀ ਆ। ਜਦੋਂ ਮੈਨੂੰ ਪੈਸੇ ਮਿਲ ਗਏ ਨਾ, ਉਦੋਂ ਤੁਸੀਂ ਆਣ ਕੇ ਮੈਥੋਂ ਪੈਸੇ ਲੈ ਜਿਓ।
ਲਓ ਜੀ, ਆ ਗਈ ਕਮੇਟੀ ਵਾਲੀ ਭੈਣ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਨੀਲੇ, ਮੰਮੀ ਨਹੀਂ ਆਈ?
ਮੰਮੀ ਤਰੀਕੇ ਗਈ ਆ।
ਉਹਨੂੰ ਕਾਹਦੀਆਂ ਤਰੀਕਾਂ ਪੈ ਗਈਆਂ?
ਉਹ ਆਂਟੀ ਬੀਰੋ ਨੀ ਆ?
ਹਾਂ।
ਉਹਨੇ ਸਾਡੀ ਕਮੇਟੀ ਘੁੱਟ ਲਈ ਸੀ। ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੁੱਟ ਲਈ। ਉਦੋਂ ਤੋਂ ਤਰੀਕਾਂ ਪੈਣ ਡੈ ਪਈਆਂ।
ਨਹੀਂ ਨਹੀਂ ਵੀ, ਇਦਾਂ ਕਿਸੇ ਦੀ ਕਮੇਟੀ ਨਹੀਂ ਕੁੱਟਣੀ ਚਾਹੀਦੀ। ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ। ਚਲੋ, ਆ ਗਏ ਸਾਰੇ ਜਣੇ, ਕਰੀਏ ਬੋਲੀ ਸ਼ੁਰੂ।
5 ਕੁ ਮਿੰਟ ਰੁਕ ਜਾਓ ਭੈਣ ਜੀ, ਕਮੇਟੀ ਚੁੱਕਣ ਵਾਲੇ ਦੇ ਬਾਹਰ ਖਲੋਤੇ ਆ।
ਹੁਣ ਬਾਈ ਦੇਖੋ ਕਿਵੇਂ
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਿਖਾਉਂਦਾ ਇਹਨਾਂ ਨੂੰ ਸਬਕ।
ਵੇਖੋ ਭਾਈ, 5000 ਘੱਟ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ, ਉਹਨੂੰ 5 ਦਿਨਾਂ ਬਾਅਦ ਕਮੇਟੀ ਮਿਲਣੀ ਜੇ।
ਬਸ ਦੇਖੀ ਜਾਇਓ।
ਇਹ ਭੈਣ ਜੀ, ਪਹਿਲਾਂ ਨਹੀਂ ਮਿਲ ਸਕਦੀ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ। ਹਰ ਇੱਕ ਨੇ ਆਪਣੀ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ ਆ।
ਨਹੀਂ, ਥੋੜੇ ਬਹੁਤੇ ਪੈਸੇ ਹੀ ਪਹਿਲਾਂ ਮਿਲ ਜਾਣ।
ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਸ਼ੁਰੂ ਕਰੋ। 5000 ਸਰਕਾਰੀ ਬੋਲੀ, 5000।
ਚਲੋ, ਮੇਰਾ 6000 ਜੀ।
6000।
7000 ਭੈਣ ਜੀ ਮੇਰਾ।
8000।
10,000 ਮੇਰਾ।
10,000।
11,000।
11,000।
ਮੇਰਾ 12,000 ਜੀ।
15 ਕਰ ਲਿਓ।
16,000 ਜੀ।
20,000।
20,000।
21,000 ਜੀ ਭੈਣ ਜੀ।
21,000।
30 ਕਰ ਦਿਓ ਭੈਣ ਜੀ।
30,000।
31 ਕਰ ਦਿਓ ਭੈਣ ਜੀ।
31,000।
40 ਕਰ ਦਿਓ ਭੈਣ ਜੀ।
40,000।
ਭਾਜੀ, ਮੈਂ ਕਮੇਟੀ ਦੀ ਬੋਲੀ 'ਚ ਆ, ਮੈਂ ਤੁਹਾਨੂੰ ਕਰਦਾ ਫੋਨ, ਤੁਸੀਂ ਥੋੜਾ ਜਿਹਾ ਟਾਈਮ ਤੇ ਦਿਓ। ਮੈਂ ਅੱਜ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ?
40,000।
40,000। ਮੇਰਾ 40,300 ਜੀ।
40,300।
50 ਕਰ ਦਿਓ ਪੂਰਾ ਭੈਣ ਜੀ।
50,000।
ਮੇਰਾ 50,200 ਜੀ।
50,200।
55 ਕਰ ਦਿਓ ਭੈਣ ਜੀ।
ਬਸ ਕਰ, ਕਿੰਨੀ ਕੁ ਵਧਾਉਣੀ ਆ?
ਮੇਰਾ 20 ਸਾਲ ਦਾ ਤਜਰਬਾ ਆਂਦਾ, 60,000 ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ।
55,000।
ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55,000।
ਹਾਂਜੀ।
ਮੇਰਾ ਭੈਣ ਜੀ 100।
ਮੰਨਦਾ।
ਹੱਥ ਰੱਸਾ ਤੇ ਸਿਰੇ ਤੇ ਗੰਢ। ਚੁਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ।
哎呀，妈咪，细的。